ਅੱਜ ਲੋੜ ਹੈ ਨੌਜਵਾਨਾਂ ਨੂੰ ਦਸਤਾਰ ਦੇ ਨਾਲ ਜੋੜਨ ਦੀ, ਨੌਜਵਾਨਾਂ ਨੂੰ ਲੋੜ ਹੈ ਸਿੱਖੀ ਸਰੂਪ ਦੇ ਨਾਲ ਜੋੜਨ ਦੀ। ਸੋ ਉਸ ਉਪਰਾਲੇ ਤਹਿਤ ਅੱਜ ਇੱਥੇ ਨੌਜਵਾਨਾਂ ਨੂੰ, ਬੱਚਿਆਂ ਨੂੰ ਤੁਸੀਂ ਦੇਖੋ ਲਾਈਨ ਲੱਗੀ ਹੋਈ ਹੈ। ਗੁਰਦੁਆਰਾ ਸ਼੍ਰੀ ਨਥਾਣਾ ਸਾਹਿਬ, ਜੋ ਕਿ ਜੰਡ ਮੰਗੌਲੀ, ਹਲਕਾ ਘਨੌਰ, ਇਸ ਸਥਾਨ ਤੇ ਗੁਰੂ ਅਮਰਦਾਸ ਜੀ ਬਾਈ ਵਾਰ ਆਏ ਤੇ ਗੁਰੂ ਅਮਰਦਾਸ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇੱਥੇ ਸਾਲਾਨਾ ਜਿਹੜੇ ਸਮਾਗਮ ਨੇ ਉਹ ਅੱਜ ਚੱਲ ਰਹੇ ਨੇ। ਉਹ ਸਾਲਾਨਾ ਸਮਾਗਮਾਂ ਦੇ ਵਿੱਚ ਹਲਕਾ ਘਨੌਰ ਦੇ ਯੂਥ ਵਿੰਗ ਵੱਲੋਂ ਮੇਰੀ ਦਸਤਾਰ ਮੇਰੀ ਸ਼ਾਨ ਨਾਂ ਦਾ ਜਿਹੜਾ ਦਸਤਾਰਾਂ ਸਜਾਉਣ ਦਾ ਦਸਤਾਰ ਕੈਂਪ ਹੈ, ਉਹ ਵੀ ਇੱਥੇ ਲਗਾਇਆ ਗਿਆ। ਇਹ ਬੱਚੇ, ਇਹ ਨੌਜਵਾਨ ਜੋ ਆਪਾਂ ਕੋਰੇ ਕਾਗਜ਼ ਤੇ ਲਿਖਦਾ ਉਹੀ ਉੱਭਰੇ ਆਉਣੇ। ਅੱਜ ਇਹ ਬੱਚੇ ਦੇਖੋ, ਛੋਟੇ ਛੋਟੇ ਬੱਚੇ ਨੇ, ਕਿੰਨੇ ਸੋਹਣੇ ਲੱਗਦੇ ਨੇ ਦਸਤਾਰਾਂ ਸਜਾਈ ਹੋਈ। ਨੌਜਵਾਨ ਇੱਥੇ ਤੁਸੀਂ ਦੇਖੋਗੇ, ਆ ਬੈਠੇ ਦੇਖੋ ਨੌਜਵਾਨ ਦਸਤਾਰਾਂ ਸਜਾ ਰਹੇ ਨੇ। ਤੇ ਦਿਨ ਵੀ ਜਦੋਂ ਗੁਰੂ ਅਮਰਦਾਸ ਜੀ ਦਾ ਪ੍ਰਕਾਸ਼ ਪੁਰਬ ਹੋਵੇ, ਸੋ ਉਹਨਾਂ ਦੇ ਇਸ ਚਰਨ ਛੋਹ ਪ੍ਰਾਪਤ। ਦੇਖੋ, ਅੱਜ ਤੀਜੀ ਪਾਤਸ਼ਾਹੀ ਧੰਨ ਧੰਨ ਗੁਰੂ ਅਮਰਦਾਸ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦੇ ਹੋਏ ਉਹਨਾਂ ਦੇ ਸਥਾਨ, ਮੈਂ ਸਮਝਦਾ ਕਿਉਂਕਿ ਬਾਈ ਵਾਰ ਗੁਰਦੁਆਰਾ ਸ਼੍ਰੀ ਨਥਾਣਾ ਸਾਹਿਬ, ਜੋ ਕਿ ਜੰਡ ਮੰਗੌਲੀ, ਹਲਕਾ ਘਨੌਰ, ਇਸ ਸਥਾਨ ਤੇ ਗੁਰੂ ਅਮਰਦਾਸ ਜੀ ਬਾਈ ਵਾਰ ਆਏ ਨੇ ਤੇ ਗੁਰੂ ਅਮਰਦਾਸ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇੱਥੇ ਸਾਲਾਨਾ ਜਿਹੜੇ ਸਮਾਗਮ ਨੇ ਉਹ ਅੱਜ ਚੱਲ ਰਹੇ ਨੇ। ਉਹ ਸਾਲਾਨਾ ਸਮਾਗਮਾਂ ਦੇ ਵਿੱਚ ਹਲਕਾ ਘਨੌਰ ਦੇ ਯੂਥ ਵਿੰਗ ਵੱਲੋਂ ਮੇਰੀ ਦਸਤਾਰ ਮੇਰੀ ਸ਼ਾਨ ਨਾਂ ਦਾ ਜਿਹੜਾ ਦਸਤਾਰਾਂ ਸਜਾਉਣ ਦਾ ਦਸਤਾਰ ਕੈਂਪ ਹੈ, ਉਹ ਵੀ ਇੱਥੇ ਲਗਾਇਆ ਗਿਆ। ਸੋ ਪਹਿਲਾਂ ਤਾਂ ਮੈਂ ਸ਼ਲਾਘਾ ਕਰਦਾ, ਧੰਨਵਾਦ ਕਰਦਾ ਯੂਥ ਵਿੰਗ ਦਾ, ਨੌਜਵਾਨਾਂ ਦਾ ਕਿ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਹਲਕਾ ਘਨੌਰ ਦੇ, ਕਿਉਂਕਿ ਅੱਜ ਲੋੜ ਹੈ ਨੌਜਵਾਨਾਂ ਨੂੰ ਦਸਤਾਰ ਦੇ ਨਾਲ ਜੋੜਨ ਦੀ, ਨੌਜਵਾਨਾਂ ਨੂੰ ਲੋੜ ਹੈ ਸਿੱਖੀ ਸਰੂਪ ਦੇ ਨਾਲ ਜੋੜਨ ਦੀ। ਸੋ ਉਸ ਉਪਰਾਲੇ ਤਹਿਤ ਅੱਜ ਇੱਥੇ ਨੌਜਵਾਨਾਂ ਨੂੰ, ਬੱਚਿਆਂ ਨੂੰ ਤੁਸੀਂ ਦੇਖੋ ਲਾਈਨ ਲੱਗੀ ਹੋਈ ਹੈ। ਇਹ ਬੱਚੇ, ਇਹ ਨੌਜਵਾਨ ਜੋ ਆਪਾਂ ਕੋਰੇ ਕਾਗਜ਼ ਤੇ ਲਿਖਦਾ ਉਹੀ ਉੱਘੜੇ ਆਉਣਾ। ਅੱਜ ਇਹ ਬੱਚੇ ਦੇਖੋ, ਛੋਟੇ ਛੋਟੇ ਬੱਚੇ ਨੇ, ਕਿੰਨੇ ਸੋਹਣੇ ਲੱਗਦੇ ਨੇ ਦਸਤਾਰਾਂ ਸਜਾਈ ਹੋਈ। ਨੌਜਵਾਨ ਇੱਥੇ ਤੁਸੀਂ ਦੇਖੋਗੇ, ਆ ਬੈਠੇ ਦੇਖੋ ਨੌਜਵਾਨ ਦਸਤਾਰਾਂ ਸਜਾ ਰਹੇ ਨੇ। ਤੇ ਦਿਨ ਵੀ ਜਦੋਂ ਗੁਰੂ ਅਮਰਦਾਸ ਜੀ ਦਾ ਪ੍ਰਕਾਸ਼ ਪੁਰਬ ਹੋਵੇ, ਸੋ ਉਹਨਾਂ ਦੇ ਇਸ ਚਰਨ ਛੋਹ ਪ੍ਰਾਪਤ ਸਥਾਨ ਤੋਂ ਜਦੋਂ ਕੋਈ ਨੌਜਵਾਨ, ਜਦੋਂ ਕੋਈ ਬੱਚਾ ਦਸਤਾਰ ਸਜਾ ਕੇ ਜਾਵੇਗਾ, ਕੋਈ ਸਾਡੀ ਭੈਣ, ਕੋਈ ਸਾਡੀ ਮਾਂ ਆਪਣੇ ਬੱਚੇ ਤੇ ਦਸਤਾਰ ਸਜਾ ਕੇ ਲਿਜਾਵੇਗੀ, ਕੋਈ ਨੌਜਵਾਨ ਦਸਤਾਰ ਸਜਾ ਕੇ ਜਾਵੇਗਾ, ਤਾਂ ਉਹ ਕਿਤੇ ਨਾ ਕਿਤੇ ਉਹਦੇ ਅੰਦਰ ਇੱਕ ਚਿੰਗਾਰੀ ਰਹਿੰਦੀ ਹੈ ਕਿ ਯਾਰ ਗੁਰੂ ਦੇ ਦਰ ਤੋਂ ਤੇ ਗੁਰੂ ਦੇ ਪ੍ਰਕਾਸ਼ ਪੁਰਬ ਤੇ ਮੈਂ ਇਹ ਦਸਤਾਰ ਬੰਨ੍ਹ ਕੇ ਆਇਆ, ਮੈਂ ਸਜਾ ਸਜਾ ਕੇ ਰੱਖਾਂ। ਸੋ ਅਸੀਂ ਇਹ ਨੌਜਵਾਨਾਂ ਨੂੰ ਬੇਨਤੀ ਕਰਦੇ ਹਾਂ, ਅਰਦਾਸ ਕਰਦੇ ਹਾਂ, ਸਾਰੇ ਰਲ ਕੇ ਅਰਦਾਸ ਕਰਕੇ ਸ਼ੁਰੂ ਕੀਤਾ ਕਿ ਇਹ ਸਮਾਗਮ ਇਸੇ ਤਰ੍ਹਾਂ ਚੱਲਦੇ ਰਹਿਣ ਤੇ ਇਹ ਸਮਾਗਮਾਂ ਦੇ ਵਿੱਚ ਦਸਤਾਰ ਕੈਂਪਾਂ 'ਚ ਜਿਹੜੇ ਨੌਜਵਾਨ ਬੱਚੇ ਦਸਤਾਰਾਂ ਸਜਾ ਕੇ ਜਾਣ, ਗੁਰੂ ਕਿਰਪਾ ਕਰੇ ਇਹਨਾਂ ਦੇ ਸਿਰਾਂ ਤੇ ਦਸਤਾਰਾਂ ਸਜੀਆਂ ਰਹਿਣ, ਕਿਉਂਕਿ ਇਹ ਦਸਤਾਰ ਗੁਰੂ ਨੇ ਸਾਡੀ ਅਣਖ ਤੇ ਗੈਰਤ ਦਾ ਸਾਨੂੰ ਪ੍ਰਤੀਕ ਦਿੱਤੀ ਹੈ, ਸਾਡੇ ਸਿਰ ਦਾ ਤਾਜ ਬਣਾ ਕੇ ਦਿੱਤੀ ਹੈ। ਸੋ ਮੇਰੀ ਨੌਜਵਾਨਾਂ ਨੂੰ ਬੇਨਤੀ ਹੈ ਕਿ ਕੇਸ ਕਤਲ ਕਰਾਣੇ ਛੱਡੋ, ਦਸਤਾਰਾਂ ਸਜਾਓ। ਕਿੰਨੀਆਂ ਸੋਹਣੀਆਂ ਦਸਤਾਰਾਂ ਲੱਗਦੀਆਂ ਨੇ ਜਦੋਂ ਗੁਰੂ ਦੀ ਬਖਸ਼ੀ ਹੋਈ ਦਸਤਾਰ ਸਜਾਉਂਦੇ ਆਪਾਂ ਤਾਂ ਉਹਦਾ ਰੂਪ ਤੇ ਰੰਗ ਵੱਖਰਾ ਹੀ ਹੁੰਦਾ। ਸੋ ਅੱਜ ਸਾਰੀ ਇੱਥੇ ਇਸ ਦਸਤਾਰ ਕੈਂਪ ਦੇ ਵਿੱਚ ਮੈਂ ਸਮਝਦਾ ਕਿ ਜਿੱਥੇ ਪੂਰੀ ਇਲਾਕੇ ਦੀ ਸਾਧ ਸੰਗਤ ਦਰਸ਼ਨ ਮੇਲੇ ਕਰਨ ਆ ਰਹੀ ਹੈ, ਉੱਥੇ ਹੁੰਮ ਹੁਮਾ ਕੇ ਦਸਤਾਰ ਕੈਂਪ 'ਚ ਪਹੁੰਚ ਰਹੇ ਨੇ। ਉਹਦੇ ਨਾਲ ਹੀ ਇੱਥੇ ਇਲਾਕੇ ਦੀਆਂ ਸਤਿਕਾਰਯੋਗ ਸ਼ਖਸੀਅਤਾਂ, ਉਹਦੇ ਨਾਲ ਹੀ ਇਲਾਕੇ ਦੇ ਸਾਰੇ ਸਤਿਕਾਰਯੋਗ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਸਾਹਿਬਾਨ, ਯੂਥ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ, ਹੋਰ ਆਗੂ ਸਾਹਿਬਾਨ, ਦੇ ਨਾਲ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਲਾਛੜੂ ਸਾਹਿਬ, ਉਹ ਹੁਣੀ ਸ਼ੁਰੂਆਤ ਕਰਾ ਕੇ ਗਏ ਨੇ, ਗੜੀ ਸਾਹਿਬ ਪਹੁੰਚਣ ਵਾਲੇ ਨੇ। ਹੋਰ ਵੀ ਸਾਰੀਆਂ ਸ਼ਖਸੀਅਤਾਂ, ਮੈਂ ਸਮਝਦਾ ਸ਼੍ਰੋਮਣੀ ਅਕਾਲੀ ਦਲ ਸਰਕਲ ਪ੍ਰਧਾਨ, ਵੱਖ-ਵੱਖ ਸਾਰੇ ਵਿੰਗਾਂ ਦੇ ਆਗੂ ਸਾਹਿਬਾਨ ਸਾਰੇ ਇੱਥੇ ਮੌਜੂਦ ਨੇ। ਸੋ ਗੁਰੂ ਅੱਗੇ ਅਰਦਾਸ ਇਹੀ ਹੈ ਤੇ ਸੰਗਤ ਅੱਗੇ ਵੀ ਇਹੀ ਅਰਦਾਸ ਹੈ ਕਿ ਤੁਸੀਂ ਵੀ ਅਰਦਾਸ ਕਰੋ, ਇਹ ਦਸਤਾਰਾਂ ਕੈਂਪ ਕੈਂਪਾਂ ਦੇ ਵਿੱਚ ਜਿਹੜੇ ਵੀ ਨੌਜਵਾਨ ਬੱਚੇ ਦਸਤਾਰਾਂ ਸਜਾ ਕੇ ਜਾਣ, ਉਹ ਸਿਰ ਸਦਾ ਲਈ ਇਹ ਦਸਤਾਰ ਸਿਰ ਤੇ ਸਜਾ ਕੇ ਰੱਖਣ, ਕਿਉਂਕਿ ਜਿਹੜੇ ਬੱਚੇ, ਇਹ ਨੌਜਵਾਨ ਜਦੋਂ ਦਸਤਾਰ ਸਜਾ ਕੇ ਘਰੇ ਜਾਣਗੇ, ਆਂਢ ਗੁਆਂਢ ਜਾਣਗੇ, ਤੋ ਉਹ ਮੈਂ ਸਮਝਦਾ ਕਿ ਉਹਦਾ ਮੈਸੇਜ ਬਹੁਤ ਚੰਗਾ ਜਾਂਦਾ। ਤੇ ਜਦੋਂ ਨੌਜਵਾਨ ਉਹਨੂੰ ਕੋਈ ਕਹੇਗਾ, ਪਰਿਵਾਰ ਕਹੇਗਾ, ਕੋਈ ਆਂਢੀ ਗੁਆਂਢੀ ਕਹੇਗਾ ਕਿੰਨੀ ਸੋਹਣੀ ਦਸਤਾਰ ਲੱਗਦੀ ਹੈ, ਤਾਂ ਚੰਗਿਆੜੀ ਅੰਦਰ ਪੈਂਦੀ ਆ, ਇੱਕ ਚਿਣਕ ਪੈਂਦੀ ਆ ਕਿ ਹਾਂ, ਇਹ ਦਸਤਾਰ ਪੱਕੀ ਸਜਾ ਕੇ ਰੱਖੀਏ। ਬਾਕੀ ਕਾਰ ਸੇਵਾ ਵਾਲੇ ਬਾਬਾ ਜੀ, ਉਹ ਵੀ ਬਹੁਤ ਜਲਦ ਇੱਥੇ ਦਸਤਾਰ ਕੈਂਪ ਦੇ ਵਿੱਚ ਨੌਜਵਾਨਾਂ ਨੂੰ ਆਸ਼ੀਰਵਾਦ ਦੇਣ ਲਈ ਪਹੁੰਚਣਗੇ। ਹੋਰ ਵੀ ਸਤਿਕਾਰਯੋਗ ਸਾਰੀਆਂ ਮਹਾਂਪੁਰਖ ਸ਼ਖਸੀਅਤਾਂ ਪਹੁੰਚਣਗੀਆਂ। ਸੋ ਸਾਰਿਆਂ ਦਾ, ਦਸਤਾਰ ਕੈਂਪ ਦੇ ਪ੍ਰਬੰਧਕਾਂ ਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਇੱਥੋਂ ਦੀ ਮੈਨੇਜਮੈਂਟ ਦਾ, ਇਲਾਕੇ ਦੇ ਮੋਹਤਬਰ ਸੱਜਣਾਂ ਦਾ, ਸਾਰਿਆਂ ਦਾ ਬਹੁਤ ਬਹੁਤ ਸਹਿਯੋਗ ਲਈ ਧੰਨਵਾਦ, ਜਿਨ੍ਹਾਂ ਨੇ ਇਹ ਦਸਤਾਰ ਕੈਂਪ ਸਹਿਯੋਗ ਦੇ ਕੇ ਇਹ ਨੌਜਵਾਨਾਂ ਨੂੰ, ਬੱਚਿਆਂ ਨੂੰ ਦਸਤਾਰ ਦੇ ਨਾਲ ਜੋੜਨ ਲਈ ਆਪਣਾ ਯੋਗਦਾਨ ਪਾਇਆ।
ਬਾਈ, ਅੱਜ ਕਿੰਨੇ ਕੁ ਨੌਜਵਾਨਾਂ ਨੇ ਦਸਤਾਰਬੰਦੀ ਕਰਾਈ?
ਦੇਖੋ, ਇਹ ਲਗਾਤਾਰ ਚੱਲਦਾ ਰਹਿਣਾ ਦੋ ਤਿੰਨ ਘੰਟੇ, ਜਦੋਂ ਤੱਕ ਇਹ ਸਮਾਗਮ ਚੱਲੇਗਾ। ਹਲੇ ਸ਼ੁਰੂਆਤ ਹੈ, ਤੋਂ ਸ਼ੁਰੂਆਤ ਤੁਸੀਂ ਦੇਖਦੇ ਹੋ ਕਿ ਕਰੀਬ ਮੈਨੂੰ ਲੱਗਦਾ ਵੀ ਕਿੰਨੇ ਹੀ ਆ, ਦੇਖੋ ਲਾਈਨ ਲੱਗੀ ਪਈ ਆ। ਸੋ ਇਹ ਗਿਣਤੀਆਂ ਮਿਣਤੀਆਂ ਦੀ ਤਾਂ ਗੱਲ ਹੀ ਨਹੀਂ ਹੈ, ਇਹ ਤਾਂ ਵੀ ਜਿੰਨੇ ਵੀ ਇੱਥੇ ਨੌਜਵਾਨ ਬੱਚੇ ਜਿਹੜੇ ਵੀ ਦਸਤਾਰ ਸਜਾਉਣ ਆਉਂਦੇ ਨੇ, ਤਾਂ ਗੁਰੂ ਕਿਰਪਾ ਕਰਨੀ ਹੈ, ਲੰਗਰ ਦਸਤਾਰਾਂ ਦੇ ਪੂਰੇ ਨੇ, ਦਸਤਾਰਾਂ ਸਾਰਿਆਂ ਦੇ ਸਜਾ ਕੇ ਜਾਵਾਂਗੇ।